ਅਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਲੱਗੀ ਐਨਐਸਓ ਨੂੰ ਲੈ ਕੇ ਲਗਾਤਾਰ ਪੰਜਾਬ ਰਾਣਾ ਹਾਈ ਕੋਰਟ ਦੇ ਵਿੱਚ ਇਸ ਨੂੰ ਚੁਣੌਤੀ ਦਿੱਤੀ ਗਈ ਹੈ ਕਿ ਜਿਹੜੀ ਉਹਨਾਂ ਦੇ ਉੱਤੇ ਐਨਐਸਓ ਲਗਾਈ ਗਈ ਹੈ ਤੇ ਐਨਐਸਓ ਵਿੱਚ ਜਿਹੜਾ ਵਾਅਦਾ ਕੀਤਾ ਜਾ ਰਿਹਾ ਹੈ ਇਹ ਗੈਰ ਸੰਵਿਧਾਨਿਕ ਹੈ ਜਿਸ ਨੂੰ ਲੈ ਕੇ ਅੱਜ ਇਸ ਦੇ ਉੱਤੇ ਪੰਜਾਬ ਰਾਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਜਿਸ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਪੰਜਾਬ ਅਤੇ ਕੇਂਦਰ ਸਰਕਾਰ ਤੋਂ ਜਵਾਬ ਮੰਗੇ ਗਏ ਜਿਸ ਤੋਂ ਬਾਅਦ ਹੁਣ ਇਹਦੇ ਉੱਤੇ ਵਕੀਲ ਦਾ ਬਿਆਨ ਵੀ ਸਾਹਮਣੇ ਆਇਆ ਆਖਿਰ ਵਕੀਲ ਨੇ ਜਿਹੜੇ ਅਮਰਿਤਪਾਲ ਸਿੰਘ ਜੋ ਫਿਰ ਉਸਦੇ ਸਾਥੀ ਦੇ ਉੱਤੇ ਲੱਗੀ ਐਨਐਸਐਮ ਲੈ ਕੇ ਜਿਹੜੀ ਚੁਣੌਤੀ ਵਾਲੀ ਪਟੀਸ਼ਨ ਸੀ ਉਸ ਨੂੰ ਲੈ ਕੇ ਕੀ ਜਾਣਕਾਰੀ ਸਾਂਝੀ ਕੀਤੀ ਆ ਜੀ ਅੱਜ ਜੋ ਪਟੀਸ਼ਨ ਲੱਗੀ ਹੋਈ ਸੀ ਐਨਐਸਐਮ ਨੂੰ ਚੈਲੰਜ ਕਰਨ ਵਾਲੇ ਇੱਕ ਭਾਈ ਅਮਰਿਤਪਾਲ ਸਿੰਘ ਦਾ ਇੱਕ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਭਾਈ ਦਰਜੀਤ ਸਿੰਘ ਕਲਸੀ ਭਾਈ ਕਲਵੰਤ ਸਿੰਘ ਰਾਉਕੇ ਭਾਈ ਬਸੰਤ ਸਿੰਘ ਦੋਲਪੁਰਾ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਜੋ ਭਾਈ ਪਪਲਪ੍ਰੀਤ ਸਿੰਘ ਇਨਾਂ ਸਾਰਿਆਂ ਦੇ ਕੇਸ ਲੱਗੀ ਹੋਈ ਸੀ ਇਸ ਦੇ ਵਿੱਚ ਭਾਈ ਅਮਰਿਤਪਾਲ ਸਿੰਘ ਦੇ ਕੇਸ ਦਾ ਜਵਾਬ ਆ ਚੁੱਕਿਆ ਹੈ ਤੇ ਬਾਕੀ ਸਾਥੀਆਂ ਦੇ ਕੇਸਾਂ ਦੇ ਵਿੱਚ ਅੱਜ ਪੰਜਾਬ ਸਰਕਾਰ ਨੇ ਜਵਾਬ ਦਾਇਰ ਕਰ ਦਿੱਤਾ ਪਰ ਜਿਹੜੇ ਉਹਨਾਂ ਦੇ ਜੋ ਸੈਂਟਰ ਸਰਕਾਰ ਉਹਨਾਂ ਨੇ ਇੱਕ ਦੋ ਜੋ ਦਿਨਾਂ ਦਾ ਸਮਾਂ ਹੋਰ ਮੰਗਿਆ ਤੇ ਉਸ ਤੋਂ ਬਾਅਦ ਉਸ ਵਿੱਚ ਵੀ ਉਹ ਜਵਾਬ ਦਾਇਰ ਕਰ ਦਿੱਗੇ ਤੇ ਹੁਣ ਜੋ ਭਾਈ ਕਲਵੰਤ ਸਿੰਘ ਰਾਓ ਕੇ ਹੋਰਾਂ ਦਾ ਕੇਸ ਹੈ ਜੋ 3 ਅਕਤੂਬਰ ਤੇ ਲੱਗਿਆ ਹੋਇਆ ਉਸ ਦੇ ਨਾਲ ਇਹ ਜੋ ਕੇਸ ਰੱਖ ਦਿੱਤਾ ਗਿਆ ਸਾਡੀ ਜੋ ਮੇਨ ਜੱਜ ਸਾਹਿਬ ਦੇ ਅੱਗੇ ਜੋ ਮੇਨ ਦਰਖਾਸਤ ਪੇਸ਼ ਕੀਤੀ ਇਸ ਵੀ ਜੋ ਐਨਐਸਏ ਐਕਟ ਹੈ ਜੋ ਇਹ ਐਕਟ ਡਿਟੈਂਸ਼ਨ ਲੱਗਦੀ ਹੈ ਇਹ ਜੋ ਡਿਟੈਂਸ਼ਨ ਹੈ ਇਹ 1 ਸਾਲ ਤੋਂ ਕੱਠੀ ਨਹੀਂ ਲਾ ਸਕਦੇ ਤਿੰਨ ਤਿੰਨ ਮਹੀਨਿਆਂ ਕਰਕੇ ਐਕਸਟੈਂਡ ਕਰ ਸਕਦਾ ਹੈ டிਸੀ ਤਾਂ ਉਸ ਚੀਜ਼ ਦੇ ਉੱਪਰ ਸਪੈਸੀਫਿਕਲੀ ਜੱਜ ਸਾਹਿਬ ਨੇ ਜਵਾਬ ਮੰਗਿਆ ਸਾਰਾ ਰਿਕਾਰਡ ਸਬਮਿਟ ਕਰ ਲਿਆ ਕੇਸਾਂ ਦਾ ਤੇ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਜੋ ਐਨਐਸਏ ਲਾਈ ਹੈ ਬਾਕੀ ਜੋ ਸਾਡਾ ਦੂਜਾ ਗਰਾਉਂਡ ਹੈ ਵੀ ਜਿਹੜੇ ਗਰਾਉਂਡ 'ਤੇ ਐਨਐਸਏ ਲਾਉਂਦੇ ਭਾਈ ਅਮਰਪਾਲ ਸਿੰਘ ਅਤੇ ਉਹਨਾਂ ਸਾਥੀਆਂ ਦੇ ਬੜੇ ਜਿਆਦਾ ਬੇਹੂਦਾ ਬੇਤੁਕੇ ਵੇਗ ਗਰਾਉਂਡ ਜੀ ਆਪਾ ਇਹਨਾਂ ਨੂੰ ਦੇਖੀਏ ਇਹ ਤਾਂ ਉਹੀ ਗੱਲ ਕਰ ਰਹੇ ਨੇ ਕਰੇ ਕੋਈ ਤੇ ਭਰੇ ਇਹਦੇ ਚ ਕੀ ਹੈ ਤੁਸੀਂ ਦੇਖ ਲਓ ਰੋਡੇ ਪਿੰਡ ਕਿਸੇ ਨੇ ਕੋਈ ਸਪੀਚ ਦੇ ਦਿੱਤੀ ਤਾਂ ਉਸ ਨੂੰ ਵੀ ਕਿੰਨਾਂ ਨੇ ਗਰਾਊਂਡ ਬਣਾ ਲਿਆ ਤੇ ਉਸ ਤੋਂ ਬਾਅਦ ਜੇ ਆਪਾਂ ਹੋਰ ਦੇਖੀਏ ਕਿ ਕਿਸੇ ਦਾ ਪਰਿਵਾਰ ਕਿਸੇ ਧਰਨੇ ਮੁਜਾਰੇ ਚਲਾ ਗਿਆ ਕਿਸੇ ਦਾ ਭਰਾ ਚਲਾ ਗਿਆ ਉਸ ਨੂੰ ਵੀ ਐਨਐਸਸੀ ਦਾ ਗਰਾਊਂਡ ਬਣਾ ਲਿਆ ਕੋਈ ਜੇਲਰ ਦੇ ਉੱਪਰ ਨਪੀਨ ਦਾਸ ਜੋ ਜੇਲਰ ਨੇ ਉਹਨਾਂ ਦੇ ਸਬੰਧਤ ਇੱਕ ਪਰਚਾ 84 ਨੰਬਰ ਐਫਆਈ ਤਾਂ ਉਸ ਦੇ ਬਾਰੇ ਵੀ ਕੋਈ ਭਾਈ ਅਮਰਿਤਪਾਲ ਸਿੰਘ ਹਰਾਂ ਤੇ ਐਨਐਸਏ ਲਾ ਦਿੱਤੀ ਗਈ ਇੱਥੇ ਨੇਤੀ ਜਿਹੜੇ ਬੜੇ ਵੱਡੇ ਵੱਡੇ ਗੈਂਗਸਟਰ ਨੇ ਉਹ ਨਿਤ ਬੈਠ ਕੇ ਜੋ ਲਾਈਵ ਹੁੰਦੇ ਨੇ ਜ਼ਿਲ੍ਹਾ ਦੇ ਵਿੱਚੋਂ ਨੈਸ਼ਨਲ ਚੈਨਲਸ ਦੇ ਨਾਲ ਉਹ ਇੰਟਰਵਿਊ ਕਰਦੇ ਨੇ ਪਰ ਉਹਨਾਂ ਤੇ ਐਨਐਸਏ ਨਹੀਂ ਲਾਈ ਜਾਂਦੀ ਪਰ ਇਹ ਦੇਖੋ ਭਾਈ ਅਮਰਿਤਪਾਲ ਸਿੰਘ ਅੱਗੇ ਨੂੰ ਸਾਥੀਆਂ ਦੇ ਉੱਪਰੋਂ ਕੁਝ ਰਿਕਵਰ ਵੀ ਨਹੀਂ ਹੋਇਆ ਫੋਨ ਵਗੈਰਾ ਤੇ ਤਾਂ ਵੀ ਐਨਐਸਏ ਲਾਈ ਗਈ ਹੈ ਪਰ ਇਸ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਚੈਲੰਜ ਕੀਤਾ ਹੈ ਤੇ ਸਾਨੂੰ ਉਮੀਦ ਹੈ ਵੀ ਸਾਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਜੋ ਤੁਰੰਤ ਤੌਰ ਤੇ ਇਨਸਾਫ ਮਿਲੇਗਾ जो अगले पैरवी कराएंगे अमृतपाल सिंह और उनके जितने साथी थे उनको स्टेट ऑफ पंजाब ने नेशनल सिक्योरिटी एक्ट के तहत डिटेंशन ऑर्डर्स पास करे थे और उनको डिब्रूगढ़ जेल में डिटेन करा था पहले भी डिटेंशन ऑर्डर्स पास करे थे पूरे एक साल के लिए लागू रहे थे और एक साल जिस दिन खत्म हुआ उसके टाइम उसके बाद उन्होंने फ्रेश डिटेंशन ऑर्डर पास करे और पूरे एक साल के लिए और दो तक उनको डिटेन करने के ऑर्डर थे तो ये सारा जो डिटेंशन थी नेशनल सिक्योरिटी एक्ट के तहत हाई कोर्ट में अंडर चैलेंज थी जो पहले डिटेंशन ऑर्डर्स थे वो भी आज लिस्टेड थे और जो फ्रेश फ्रेशन ऑर्डर पास करे थे वो भी आज हाईकोर्ट की इन सारों को रद्द करा जाए तो स्टेट ऑफ पंजाब ने और यूनियन ऑफ इंडिया ने कुछ केसों में पिछली बार रिप्लाई फाइल करा था आज अब सारे केसों में रिप्लाई फाइल हो चुका है और जो नेक्स्ट डेट ऑफ हेयरिंग है कोर्ट ने थर्ड अक्टूबर के लिए हाई कोर्ट में रखी है इनकी इनको सुनवाई के लिए जो मेन ग्राउंड जो सारे डिटेंशन ऑर्डर जो रेड थी उनमें उन था कि जो ये डिटेंशन ऑर्डर डिस्ट्रिक्ट मजिस्ट्रेट ने पास करा है एक साल के लिए कर नहीं सकते थे सिर्फ तीन महीने के लिए कर सकते थे जो बाद में एक्सटेंड करे जा सकते थे जो नेशनल सिक्योरिटी एक्ट है वो बहुत ड्रिकोनियन प्रोविजन है जिसमें जो प्रोसीजर होता है बहुत स्ट्रिक्टली फॉलो करना होता है जो सारी पिटिशनों में ग्राउंड ये लिए गए थे कि जो प्रोसीजर जो स्टेट ऑफ पंजाब ने जो नेशनल सिक्योरिटी एक्ट के तहत जो फॉलो करना चाहिए था वो फॉलो नहीं करा

जो सारा डिटेंशन और जो डिटेंशन पास करे इनका सारा रिकॉर्ड हाईकोर्ट ने मांग करी है और इसके बेसिस पे हाईकोर्ट डिसाइड करेगी कि जो डिटेंशन है लीगल है या या फिर इनलीगल है या रिक्वेस्ट करना चाहिए सारे केस ही आगे बाकी सारे दो तीन के नहीं है बट बाकी सबके आगे हैं जो प्लीडिंग्स वगैरह सारी कम्पलीट हो चुकी है जवाब दायर हो चुका है अब ये तीन अक्टूबर को हियरिंग क्लियर ਸਿੰਘ ਅਤੇ ਉਹਨਾਂ ਦੇ ਸਾਥੀ ਜਿਹੜੇ ਕਿ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਦੇ ਉੱਤੇ ਐਨਐਸਏ ਤਹਿਤ ਕਾਰਵਾਈ ਹੋਈ ਆ ਪਰ ਲਗਾਤਾਰ ਇਹਦਾ ਕਹਿਣਾ ਹੈ ਕਿ ਸਾਡੇ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਾਰਵਾਈ ਕੀਤੀ ਗਈ ਆ ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਲਗਾਤਾਰ ਪੰਜਾਬ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਆਪਣੇ ਤੇ ਲੱਗੀ ਐਨਐਸਏ ਨੂੰ ਚੁਣੌਤੀ ਦਿੱਤੀ ਜਾ ਰਹੀ ਆ ਪਰ ਹੁਣ ਦੇਖਣਾ ਹੋਵੇਗਾ ਕਿ ਕੀ ਪੰਜਾਬ ਅਤੇ ਕੇਂਦਰ ਸਰਕਾਰ ਦੇ ਵੱਲੋਂ ਕੀ ਜਵਾਬ ਤਲਬ ਕੀਤਾ ਜਾਂਦਾ ਹੈ